ਸੈਦਾ ਪਤਾ ਕੀ ਕਹਿੰਦਾ ਹੈ? ਉਹ ਮੋਹਰਾਂ ਦੇ ਕੇ ਗਲੋਂ ਨਾ ਲਾਹ ਮੈਨੂੰ, ਕਿਤੇ ਸਰੀਰ ਨਾ ਮੇਰਾ ਵਿਸਾਰ ਛੱਡੀਂ। ਮੋਹਰਾਂ ਨਹੀਂ ਲੈਣੀ, ਮੋਹਰਾਂ ਲੈ ਲਈਆਂ ਤੇ ਸੌਦਾ ਭੁੱਲ ਜਾਣਾ, ਤੁਹਾਨੂੰ ਯਾਦ ਤੇ ਰਹੇਗਾ ਨਾ। ਓਏ ਅੱਜ ਤੁਸੀਂ ਆਏ ਮੈਂ ਪਾਰ ਕੀਤਾ, ਕੱਲ੍ਹ ਮੈਂ ਆਵਾਂ ਮੈਨੂੰ ਤਾਰ ਛੱਡੀਂ। ਇਹ ਸੈਦਾ ਕਹਿ ਰਿਹਾ ਹੈ, ਮਹਾਰਾਜ ਤੁਸੀਂ ਆਏ, ਮੈਂ ਪਾਰ ਕੀਤਾ ਹੈ। ਤੇ ਹੁਣ ਵੇਖਿਓ, ਜਦੋਂ ਪਾਤਸ਼ਾਹ ਖੁਸ਼ ਹੁੰਦੇ ਨੇ, ਸਤਿਗੁਰੂ ਜੀ ਤਰੁੱਠਦੇ ਨੇ, ਤੇ ਅੱਗੋਂ ਸਾਹਿਬ ਨੇ ਕਿਹਾ, ਅੱਗੋਂ ਹੱਸ ਕੇ ਹਜੂਰ ਨੇ ਕਿਹਾ, ਸੈਦਿਆ, ਉਹ ਤੇਰੀਆਂ ਗੱਲਾਂ ਪਿਆਰੀਆਂ ਨੇ। ਮਹਾਰਾਜ ਕਹਿੰਦੇ, ਕਮਾਲ ਹੈ ਵੀ, ਤੇਰੀਆਂ ਗੱਲਾਂ ਬਹੁਤ ਪਿਆਰੀਆਂ ਨੇ। ਸਾਹਿਬ ਕਹਿੰਦੇ, ਅੱਜ ਮੈਂ ਆਇਆ। ਦੇਖੋ ਗੁਰੂ ਸਾਹਿਬ ਦੀ ਕਿਰਪਾ, ਬਾਪੂ ਨਾਨਕ ਦੀਆਂ ਬਖਸ਼ਿਸ਼ਾਂ। ਓਏ ਅੱਜ ਮੈਂ ਆਇਆ, ਤੂੰ ਪਾਰ ਕੀਤਾ, ਹੋ ਜਾ 21 ਕੁਲਾਂ ਤੇਰੀਆਂ ਤਾਰੀਆਂ ਨੇ।